ਤੁਸੀਂ ਦੇਖ ਰਹੇ ਹੋ Nahar punjabi vlogs ਤੇ ਮੈਂ ਅੱਜ ਪਹੁੰਚਿਆ ਜੀ ਨਾਹਰ ਚਿਕਨ ਕਾਰਨਰ, ਅੱਡਾ ਜਾਗੋਵਾਲ ਬੇਟ। ਇੱਥੇ ਹਰ ਤਰ੍ਹਾਂ ਦਾ ਜਿਹੜਾ ਮੀਟ ਦਾ ਸਮਾਨ ਮਿਲਦਾ, ਜਿਵੇਂ ਫਰਾਈ ਮੱਛੀ, ਆਂਡਾ, ਖੜੌੜੇ, ਤਲਿਆ ਹੋਇਆ ਮੀਟ, ਤਲੀ ਤਲੀ ਹੋਈ ਮੱਛੀ, ਇਸ ਤੋਂ ਇਲਾਵਾ ਤਲਿਆ ਹੋਇਆ ਅਤੇ ਤਰੀ ਵਾਲਾ ਮੀਟ ਅਤੇ ਚੌਲ ਅਤੇ ਹੋਰ ਤਰ੍ਹਾਂ ਦੀ ਹਰ ਤਰ੍ਹਾਂ ਦੀਆਂ ਆਈਟਮਾਂ ਇੱਥੇ ਮਿਲਦੀਆਂ ਨੇ। ਜੇ ਤੁਸੀਂ ਇਸ ਦਾ ਸਵਾਦ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਜ਼ਰੂਰ ਨਾਹਰ ਚਿਕਨ ਕਾਰਨਰ 'ਤੇ ਪਹੁੰਚੋ। ਇਹ ਆ ਜੀ ਇਹਨਾਂ ਦੀ ਲੋਕੇਸ਼ਨ। ਇੱਥੇ ਬੈਠਣ ਦਾ ਵੀ ਪੂਰਾ ਪ੍ਰਬੰਧ ਹੈ। ਆਓ ਤੁਹਾਨੂੰ ਮੈਂ ਇਹਨਾਂ ਦੀ ਲੋਕੇਸ਼ਨ ਦਿਖਾ ਦਿੰਦਾ। ਵੇਖੋ, ਬੈਠਣ ਵਾਸਤੇ ਪਰਦੇ ਨਾਲ ਤੁਸੀਂ ਇੱਥੇ ਬਹਿ ਕੇ ਇਹ ਚਿਕਨ ਦਾ ਦਾ ਆਨੰਦ ਲੈ ਸਕਦੇ ਹੋ। ਬੈਠਣ ਦਾ ਪੂਰਾ ਪ੍ਰਬੰਧ ਹੈ ਅਤੇ ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਹੈ ਤੁਹਾਨੂੰ ਇੱਥੇ ਮੁਹੱਈਆ ਕਰਵਾਈ ਜਾਵੇਗੀ। ਸੋ ਜ਼ਰੂਰ ਇੱਕ ਵਾਰੀ ਤੁਸੀਂ ਇਸ ਦੁਕਾਨ 'ਤੇ ਪਹੁੰਚੋ। ਇਹਦਾ ਪਤਾ ਹੈ ਜੀ ਪਿੰਡ ਜਾਗੋਵਾਲ, ਅੱਡਾ ਜਾਗੋਵਾਲ, ਨੇੜੇ ਠੇਕਾ। ਅਤੇ ਵੇਖੋ, ਜਿਹਦੇ ਵਿੱਚ ਮੀਟ ਤਲਿਆ ਜਾਂਦਾ ਹੈ, ਬਿਲਕੁਲ ਸਾਫ਼ ਅਤੇ ਡੇਲੀ ਚੇਂਜ ਕੀਤਾ ਜਾਂਦਾ ਇੱਥੇ। ਸਫਾਈ ਦਾ ਜਿਹੜਾ ਪੂਰਾ ਪ੍ਰਬੰਧ ਆ। ਅਤੇ ਜੇ ਤੁਸੀਂ ਕੱਚਾ ਵੀ ਮੀਟ ਲੈਣਾ ਚਾਹੁੰਦੇ ਹੋ ਤਾਂ ਕੱਚਾ ਮੀਟ ਦਾ ਵੀ ਇੱਥੇ ਪ੍ਰਬੰਧ ਹੈ। ਸਾਫ਼ ਸੁਥਰਾ ਅਤੇ ਵਧੀਆ ਜਿਹੜਾ ਮੀਟ ਤੁਹਾਨੂੰ ਇੱਥੇ ਮੁਹੱਈਆ ਕੀਤਾ ਜਾਵੇਗਾ। ਸੋ ਜ਼ਰੂਰ ਦਰਸ਼ਨ ਦਿਓ। ਧੰਨਵਾਦ।